ਬਿਆਸ ਰੇਲਵੇ ਸਟੇਸ਼ਨ ਤੇ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਦੱਸ ਕਿ ਪੰਜਾਬ ਭਰ ਦੇ ਵਿੱਚ ਰੇਲਵੇ ਸਟੇਸ਼ਨਾਂ ਤੇ ਇਹ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਤਾਂ ਉੱਥੇ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਇਹ ਚੈਕਿੰਗ ਅਭਿਆਨ ਜਿਹੜਾ ਕਿ ਬਿਆਸ ਦੇ ਵਿੱਚ ਚਲਾਇਆ ਗਿਆ ਹੈ। ਤਾਂ ਉੱਥੇ ਗੱਲਬਾਤ ਕਰਦੇ ਹੋਏ ਡੀਐਸਪੀ ਕੁਲਦੀਪ ਸਿੰਘ ਬਾਬਾ ਬਕਾਲਾ ਸਾਹਿਬ, ਐਸਐਚਓ ਬਿਆਸ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਆਉਣ ਵਾਲੇ ਯਾਤਰੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਡੀਜੀਪੀ ਪੰਜਾਬ ਦੀ ਹਦਾਇਤਾਂ ਅਨੁਸਾਰ ਨਵੇਂ ਸਾਲ ਨੂੰ ਲੈ ਕੇ ਕੋਈ ਘਟਨਾ ਨਾ ਵਾਪਰੇ ਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਕਸੀ ਜਾਵੇ, ਉਸ ਬਾਬਤ ਜਿਹੜਾ ਕਿ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ A N B News Punjab. ਮੈਂ ਇਸ ਟਾਈਮ ਬਿਆਸ ਸਟੇਸ਼ਨ ਕਹਿ ਸਕਦੇ ਹਾਂ, ਅੰਮ੍ਰਿਤਸਰ ਤੋਂ ਦੂਜੇ ਨੰਬਰ ਤੇ ਸਟੇਸ਼ਨ ਬਿਆਸ ਕਹਿ ਸਕਦੇ ਹਾਂ। Routine wise D S P Baba Bakala Sahib, S H O Beas ਹੁਣਾਂ ਦੀ ਜਿਹੜੀ ਰੂਟੀਨ ਵਾਈਜ਼ ਜਿਹੜੀ ਚੈਕਿੰਗ ਚੱਲ ਰਹੀ ਹੈ, ਅੱਜ ਵੀ ਉਵੇਂ ਹੀ ਚੈਕਿੰਗ ਚੱਲ ਰਹੀ ਹੈ। ਆਓ ਆਪਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕੀ ਕਹਿਣਾ ਹੈਗਾ, ਕਿਉਂ ਚੱਲ ਰਹੀ ਹੈ, ਕੀ ਕਾਰਨ ਕਹਿ ਸਕਦੇ ਹਾਂ ਕਿ ਨਵੇਂ ਸਾਲ ਨੂੰ ਲੈ ਕੇ ਕਹਿ ਸਕਦੇ ਮੁੱਖ ਕਿ ਹੋਰ ਜਿਹੜੀਆਂ ਵਿਸ਼ੇਸ਼ ਜੋ ਆ ਰਹੇ ਨੇ ਦਿਨ ਤਿਉਹਾਰ, ਅਹ, ਦੱਸਿਆ ਜਾ ਰਿਹਾ ਐਸਐਚਓ ਸਾਹਿਬ ਹੁਣਾਂ ਵੱਲੋਂ ਕਿ ਉਹਦੇ ਕਰਕੇ ਰੂਟੀਨ 'ਚ ਕੀ ਕੀਤੀ ਜਾ ਰਹੀ ਹੈ। ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਦੇਖੋ ਜੀ, ਇਹ ਸਰਚ ਆਪਰੇਸ਼ਨ ਜਿਹੜੇ ਸਾਡੇ ਟਾਈਮ ਟੂ ਟਾਈਮ ਜਿਹੜੇ ਹੈ, ਇਹ ਪਹਿਲਾਂ ਵੀ ਚੱਲਦੇ ਰਹੇ ਆ ਤੇ ਹੁਣ ਵੀ ਇਹੋ ਅਸੀਂ ਸਰਚ ਆਪਰੇਸ਼ਨ ਜਿਹੜਾ ਕਰ ਰਹੇ ਹਾਂ, ਅੱਜ ਵੀ ਕਰ ਰਹੇ ਹਾਂ। ਸਪੈਸ਼ਲ ਸਰਚ ਆਪਰੇਸ਼ਨ ਹੈਗਾ। ਇਹਦੇ ਵਿੱਚ ਅਸੀਂ ਦੇਖਦੇ ਹਾਂ ਕੋਈ ਆ ਚੰਗੇ ਬੰਦੇ ਜਿਹੜੀ ਅਸੀਂ ਉਹਨਾਂ ਦੀ ਸੁ- ਸੁਰੱਖਿਆ ਕਰ ਸਕੀਏ ਤੇ ਉਹਨਾਂ ਨੂੰ ਕਿਸੇ ਕਿਸਮ ਦਾ ਡਰ ਨਾ ਹੋਵੇ ਵੀ ਪੁਲਿਸ ਜਿਹੜੇ ਸਾਡੇ ਨਾਲ ਤੁਰੇ ਫਿਰਦੇ ਨੇ। ਪਰ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਥੋੜ੍ਹਾ ਜਿਹਾ ਇਹ ਹੋ ਜਾਏ ਵੀ ਪੁਲਿਸ ਸਾਡੇ ਵੱਲ ਬਹੁਤ ਅ, ਦੇਖ ਰਹੀ ਹੈ ਵੀ ਸਾਨੂੰ ਅਸੀਂ ਨਹੀਂ ਉਹ ਚੀਜ਼ ਨੂੰ ਅ, ਕਰ ਸਕਦੇ, ਅਸੀਂ ਅ, ਭੱਜ ਸਕਦੇ ਹਾਂ ਤੇ ਸਾਡੀ ਗ੍ਰਿਫਤ ਵਿੱਚੋਂ ਜਿਹੜੇ ਆ ਮਾੜੇ ਅਨਸਰ ਉਹ ਭੱਜ ਨਹੀਂ ਸਕਦੇ। ਇਸ ਦੇ ਤਹਿਤ ਵਿੱਚ ਅਸੀਂ ਇਹ ਅਸੀਂ ਸਰਚ ਆਪਰੇਸ਼ਨ ਜਿਹੜਾ ਕਰਦੇ ਪਏ ਹਾਂ।
ਲੋਕਾਂ ਦੇ ਵਿੱਚ ਜਿਹੜਾ ਹੈ ਕਿ ਜੇ ਗੱਲ ਕਰੀਏ ਜੰਡਿਆਲੇ ਨੂੰ ਲੈ ਕੇ, ਜਿਹੜੇ ਪਿਛਲੇ ਦਿਨੀ ਇੱਕ ਐਨਕਾਊਂਟਰ ਹੋਇਆ ਸੀ, ਇੱਕ ਗੈਂਗਸਟਰ ਨੂੰ ਮਾਰਿਆ ਗਿਆ, ਉਹਦੇ ਕਰਕੇ ਵੀ ਲੋਕਾਂ 'ਚ ਕਾਫੀ ਜਿਹੜਾ ਹੈ ਕਿ ਜਿਹੜੇ ਕ੍ਰਿਮੀਨਲ ਅਨਸਰ ਨੇ ਉਹਨਾਂ 'ਚ ਵੀ ਖੌਫ ਦਾ ਮਾਹੌਲ ਬਣਿਆ ਹੈਗਾ। ਇਵੇਂ ਜਿਵੇਂ ਰੂਟੀਨ ਵਾਈਜ਼ ਤੁਹਾਡੀ ਚੈਕਿੰਗ ਚੱਲਦੀ, ਕੀ ਕਹਿ ਸਕਦੇ ਹਾਂ, ਕਾਫੀ ਲੋਕਾਂ 'ਚ ਖੌਫ ਬਣੇਗਾ?
ਦੇਖੋ, ਇਹ ਤਾਂ ਅ, ਹੈਗਾ ਹੀ ਹੈ, ਜਦੋਂ ਕੋਈ ਕਿਸੇ ਦਾ ਇਹੋ ਜਿਹਾ ਆਪਰੇਸ਼ਨ ਹੁੰਦਾ, ਕੋਈ ਉ- ਉ- ਜਦੋਂ ਹੁੰਦਾ ਹੈ, ਇਹ ਜਿਹੜੇ ਲੋਕਾਂ ਦੇ ਵਿੱਚ ਸਾਡਾ ਇਹੋ ਬਹੁਤ ਵਧੀਆ ਮੈਸੇਜ ਜਾਂਦਾ ਹੈਗਾ ਤੇ ਮਾੜੇ ਬੰਦੇ ਨੂੰ ਡਰ ਹੁੰਦਾ ਵੀ ਪੁਲਿਸ ਸਾਡੇ ਖਿਲਾਫ ਕੋਈ ਇਹੋ ਜਿਹੇ ਐਕਸ਼ਨ ਜਿਹੜੇ ਕਰ ਸਕੇ।
ਬਿਆਸ ਦੇ ਵਿੱਚ ਜੇ ਗੱਲ ਕਰੀਏ, ਕਾਫੀ ਜਿਹੜੀ ਹੈ ਕਿ ਲੋਕਾਂ ਨੂੰ ਰਾਹਤ ਮਿਲੀ ਹੈ ਇੱਥੇ, ਨਹੀਂ ਤੇ ਕਾਫੀ ਜਿਵੇਂ ਕਿ ਕਹਿ ਸਕਦੇ ਨ- ਦਿਨ ਦਿਹਾੜੇ ਹੀ ਕਿ ਚੋਰੀਆਂ ਡਕੈਤੀਆਂ ਵੱਡੇ ਪੱਧਰ ਤੇ, ਜਦੋਂ ਦੇ ਮਤਲਬ ਪੁਲਿਸ ਪ੍ਰਸ਼ਾਸਨ ਦੇ ਚੰਗੇ ਅਧਿਕਾਰੀ ਜੇ ਅਸ- ਅਸੀਂ ਕਹਿ ਸਕਦੇ ਤੇ ਲੋਕਾਂ ਵੱਲੋਂ ਕਹਿ ਸਕਦੇ ਹਾਂ, ਤੇ ਕਾਫੀ ਲੋਕ ਮਾਣ ਕਰ ਰਹੇ ਨੇ।
ਦੇਖੋ, ਸਾਡੇ ਅ, ਬਿਆਸ ਵਿੱਚ ਵੀ ਐਸਐਚਓ ਇਹ ਚੌਵੀ ਘੰਟੇ ਉਹ ਤੁਹਾਡੀ ਇਹਨਾਂ ਦੀ ਸੇਵਾ ਵਾਸਤੇ, ਲੋਕਾਂ ਵਾਸਤੇ ਹੈਗੇ ਆ ਤੇ ਪਬਲਿਕ ਦੇ ਵਿੱਚ ਚੌਵੀ ਘੰਟੇ ਤੁਰੇ ਫਿਰਦੇ ਆ। ਕੋਈ ਐਡੀ ਗੱਲ ਨਹੀਂ ਹੈਗੀ ਕਿਸੇ ਕਿਸਮ ਦੀ। ਅ, ਜਿਹੜਾ ਚੰਗਾ ਬੰਦਾ ਉਹਨੂੰ ਡਰਨ ਦੀ ਲੋੜ ਨਹੀਂ, ਲੇਕਿਨ ਮਾੜੇ ਬੰਦੇ ਨੂੰ ਅਸੀਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਹਾਂ।
ਬੀਤੇ ਦਿਨ ਵੇਖੀਏ ਕਿ ਲੋਟਸ ਧਮਕੀ ਦਿੱਤੀ ਗਈ ਸੀ, ਉਹ ਵੀ ਤੁਹਾਡੇ ਵੱਲੋਂ ਜਲਦੀ ਜਿਹੜੇ ਫੜ ਲਏ ਗਏ ਨੇ। ਇਵੇਂ ਦੇ ਕਿਵੇਂ ਤੁਸੀਂ ਵੇਖ ਰਹੇ ਹੋ?
ਦੇਖੋ, ਅਸੀਂ ਕਿਸੇ ਮਾੜੇ ਬੰਦੇ ਨੂੰ, ਅਸੀਂ ਪਹਿਲੇ ਤੁਹਾਨੂੰ ਕਿੰਨੀ ਵਾਰ ਦੱਸ ਚੁੱਕੇ ਇਸ ਚੀਜ਼ ਬਾਰੇ ਵੀ ਮਾੜੇ ਬੰਦੇ ਨੂੰ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਤੇ ਚੰਗੇ ਬੰਦੇ ਦੀ ਅਸੀਂ ਸੁਰੱਖਿਆ ਚੌਵੀ ਘੰਟੇ ਕਰਾਂਗੇ।
ਇਹ ਸਨ ਮੇਰੇ ਨਾਲ ਡੀਐਸਪੀ।